ਪਲਾਂਟ ਦੇ ਵਿੱਚ ਹੋਇਆ ਬਲਾਸਟ, ਟੈਸਟਿੰਗ ਦੌਰਾਨ ਵਾਪਰਿਆ ਹਾਦਸਾ, ਬਾਇਲਰ ਇੰਚਾਰਜ ਦੀ ਹੋਈ ਮੌਤ, ਚਾਰ ਜ਼ਖਮੀ। ਇਹ ਤਸਵੀਰਾਂ ਉਸ ਧਮਾਕੇ ਦੀਆਂ ਨੇ ਜੋ ਲੁਧਿਆਣਾ ਦੇ ਵੇਰਕਾ ਮਿਲਕ ਪਲਾਂਟ 'ਚ ਦੇਰ ਰਾਤ ਉਸ ਸਮੇਂ ਵਾਪਰਿਆ ਜਦੋਂ ਪਲਾਂਟ ਦੇ ਟ੍ਰਾਇਲ ਦੌਰਾਨ ਬਾਇਲਰ ਦੇ ਵਿੱਚ ਧਮਾਕਾ ਹੁੰਦਾ ਹੈ। ਇਸ ਧਮਾਕੇ ਨੇ ਇਸ ਕਦਰ ਤਬਾਹੀ ਮਚਾਈ, ਇੱਕ ਇੰਚਾਰਜ ਕੁਨਾਲ ਜੈਨ ਨੂੰ ਆਪਣੀ ਜਾਨ ਗਵਾਉਣੀ ਪਈ ਤੇ ਪਲਾਂਟ ਦੇ ਚਾਰ ਹੋਰ ਮੁਲਾਜ਼ਮ ਵੀ ਝੁਲਸ ਗਏ। ਪਰ ਹੁਣ ਇਸ ਹਾਦਸੇ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ।
ਕੱਲ ਉਹਨੂੰ ਡਿਊਟੀ ਤੇ ਬੁਲਾਇਆ ਗਿਆ ਸਵੇਰ ਵੀ, ਤੇ ਸਵੇਰ ਤੋਂ ਫੇਰ ਆਇਆ ਦੁਪਹਿਰੇ, ਦੁਪਹਿਰ ਤੋਂ ਬਾਅਦ ਫੇਰ ਰਾਤੀ ਉਹਨੂੰ ਬੁਲਾਇਆ ਗਿਆ ਬੋਇਲਰ ਤੇ। ਅਸੀਂ ਇਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਅਗਲੇ ਦਿਨ ਕਿਉਂ ਨਹੀਂ ਬੋਇਲਰ ਚੈੱਕ ਕੀਤਾ? ਸਾਨੂੰ ਅਜੇ ਕੁਛ ਵੀ ਨਹੀਂ ਦੱਸ ਪਾ ਰਹੇ। ਹਜੇ ਅਸੀਂ ਇਹਨਾਂ ਕੋਲੇ ਇਸ ਕਰ ਲਈ ਆਏ, ਸਾਨੂੰ ਦੱਸੋ ਹੁਣ ਪਰਿਵਾਰ ਲਈ ਕੀ ਕਰਦੇ ਆ ਸਾਨੂੰ। ਉਹਦੀ ਮਿਸਿਸ ਆ, ਇੱਕ ਬੇਟਾ ਵਾ, ਇੱਕ ਬੇਟੀ ਆ, ਬੱਚੇ ਛੋਟੇ ਨੇ, ਤਰਤਾਲੀ ਸਾਲਾਂ ਦਾ ਸੀਗਾ ਉਹ। ਤੇ ਅਸੀਂ ਉਹਦੇ ਲਈ ਪੁੱਛਣ ਆਏ ਆ ਵੀ ਕੀ ਕਰ ਰਹੇ ਹੋ ਤੁਸੀਂ ਉਹਦੇ ਲਈ। ਹੁਣ ਉਹ ਸਾਨੂੰ ਹੁਣ ਦੱਸਣਗੇ ਤੁਹਾਡੇ ਪੰਜ ਕੁ ਮਿੰਟ ਤੱਕ।
ਤੇ ਲੱਗਦਾ
ਤੇ
ਕਿੱਥੇ ਰਹਿੰਦੇ? ਲੁਧਿਆਣੇ ਸੀਗੇ ਜੀ?
ਅਣਗਹਿਲੀ ਹੈ ਜੀ ਕਿਸੇ ਕਿਸੇ ਅਣਗਹਿਲੀ?
ਅਣਗਹਿਲੀ ਜੀ ਤਾਂ ਨਹੀਂ ਕਹਿ ਕਹਿ ਨਹੀਂ ਸਕਦੇ ਵੀ, ਪਰ ਅੱਜ ਹੀ ਕਿਉਂ ਨਹੀਂ ਬੁਲਾਇਆ, ਦਿਨੇ ਰਾਤੀ ਕਿਉਂ ਬੁਲਾਇਆ ਸੀ, ਇਹ ਕਹਿਣਾ ਚਾਹੁੰਦੇ ਆ।
ਤੇ ਸਟਾਫ ਤੋਂ ਫੋਨ ਆਇਆ ਸੀ ਕਿ ਹਾਂ ਵੀ ਆਓ?
ਸਟਾਫ ਦਾ ਫੋਨ ਆਉਂਦਾ ਸੀ, ਉਹਨਾਂ ਦੇ ਸੀਨੀਅਰ ਦਾ ਕਿਸੇ ਦਾ ਫੋਨ ਆਇਆ ਸੀ। ਅਸੀਂ ਜਾਣਦੇ ਨਹੀਂ ਕਿਹਦਾ ਫੋਨ ਆਇਆ ਸੀ, ਉਹੀ ਬੰਦਾ ਜਾਣਦਾ ਸੀ ਕਿਹੜਾ ਚਲਿਆ ਗਿਆ, ਜਾਂ ਤਾਂ ਇਹਨਾਂ ਦਾ ਬੰਦਾ ਜਾਣਦਾ।
ਅੱਛਾ, ਜਿਹੜੀ।
ਮ੍ਰਿਤਕ ਕੁਨਾਲ ਜੈਨ ਦੇ ਦੋਸਤਾਂ ਨੇ ਇਸ ਮਾਮਲੇ ਦੇ ਵਿੱਚ ਪਰਿਵਾਰ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ ਤੇ ਨਾਲ ਹੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜਦੋਂ ਤੱਕ ਉਹਨਾਂ ਦੇ ਮੁਤਾਬਕ ਕਾਰਵਾਈ ਨਹੀਂ ਹੁੰਦੀ, ਉਹ ਮ੍ਰਿਤਕ ਦਾ ਸੰਸਕਾਰ ਨਹੀਂ ਕਰਨਗੇ।
नहीं हुआ, ये तीसरी बार हुआ है। इन्होंने कि ये जो कहते हैं ना, जो काम इन्होंने बाहर की कंपनियों से कराना है, ये वो काम भी इनसे करवाते हैं जो अंदर लगे हैं, कच्चे मुंडों से, जिनकी दस दस हजार रुपए सैलरी है, उन लोगों से ये काम कराते हैं। ऐसे ऐसे ये काम इन्होंने मारा है, मेरा पति मार दिया। और अब मुझे कहते हैं तुझे वो देंगे मुआवजा।
उनके पैसे मुआवजा है, उनकी कमाई है, कमाई जो बच्चों के लिए करके गए हैं, मुआवजा मत कहो उसको, कमाई है, हक है उनका जो बच्चों को सेव करने के लिए करके गए हैं, उसको मुआवजा लिखोगे आप चिट्ठियों में?
जी।
आज हमें नहीं बताया कि हमारा बंदा खत्म हो गया, हमें किसी तीसरे बंदे ने बताया है आके कि तुम्हारे घर में ऐसा ऐसा हो गया, वो सर को बहुत चोटें आई हैं, आप फटाफट पहुंचो हॉस्पिटल।
जी।
तब मैंने इनको कॉल किया कि दी ऐसा हो गया, चल हॉस्पिटल चले हम लोग। हमें किसी ने नहीं बताया,
वो थे नहीं वहां पे। जब हम गए वो मर चुके थे। इन्होंने यही मार दिया था उनको, अंदर ही मार दिया था। ये सिर्फ ड्रामा करे थे वहां भेजने का, इन्होंने अंदर ही मार दिया था।
कुछ नहीं किया किसी ने।
मुझे पता, मैंने जाके देखा है।
प्रशासन ने आपको क्या बोला अभी?
कोई ने कुछ नहीं बोला, हमें तो कुछ नहीं बोला। कल का मेरा पति बाहर उल रहा दिया।
ਉਧਰ ਚੁੱਕੇ ਜਾ ਰਹੇ ਸਵਾਲਾਂ ਨੂੰ ਲੈ ਕੇ ਪਲਾਂਟ ਦੇ ਜੀਐਮ ਨੇ ਕਿਹਾ ਕਿ ਕੁਨਾਲ ਜੈਨ ਪਲਾਂਟ ਦਾ ਇੱਕ ਬਹੁਤ ਹੀ ਮਿਹਨਤੀ ਮੁਲਾਜ਼ਮ ਸੀ ਤੇ ਸਵੇਰੇ ਪਲਾਂਟ ਚਾਲੂ ਹੋਣਾ ਸੀ, ਜਿਸ ਕਾਰਨ ਉਹ ਰਾਤ ਨੂੰ ਹੀ ਜਾਂਚ ਕਰਨ ਦੇ ਲਈ ਪਲਾਂਟ ਤੇ ਪਹੁੰਚਿਆ, ਪਰ ਕਿਸੇ ਤਕਨੀਕੀ ਖਰਾਬੀ ਦੇ ਕਾਰਨ ਇਹ ਹਾਦਸਾ ਵਾਪਰ ਗਿਆ।
ਦੇਖੋ, ਜਿਹੜਾ ਹਾਦਸਾ ਇਹ ਪਹਿਲਾਂ ਤਾਂ ਬਹੁਤ ਹੀ ਦੁਖਦਾਈ ਹਾਦਸਾ ਹੋਇਆ। ਇਹਦੇ ਵਿੱਚ ਅਸੀਂ ਆਪਣਾ ਇੱਕ ਬਹੁਤ ਹੀਰੇ ਵਰਗਾ ਵਰਕਰ, ਜਿਹੜਾ ਕਿ ਬੋਇਲਰ ਦਾ ਇੰਚਾਰਜ ਵੀ ਸੀ, ਉਹ ਗਵਾ ਲਿਆ ਤੇ ਨਾਲ ਉਹਦੇ ਸਾਡੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਉਹਨਾਂ ਦੀ ਹਾਲਤ ਠੀਕ ਹੈ।
ਠੀਕ ਹੈ। ਨਹੀਂ, ਇਹ ਜਿਹੜੀ ਮੌਤ ਦਾ ਕਾਰਨ, ਕਿ ਬਲਾਸਟ ਹੋਣ ਦਾ ਕਾਰਨ ਕੀ ਹੈ ਸਰ? ਕਿੱਦਾਂ ਹੋਇਆ, ਕਿਉਂ ਹੋਇਆ, ਬੇਸਿਕ ਰੀਜ਼ਨ ਕੀ ਹੈ?
ਨਹੀਂ ਹੋਇਆ ਕਿਸ ਤਕਨੀਕੀ ਚੀਜ਼ ਜਿੱਥੇ ਬਲਾਸਟ ਹੋਇਆ?
ਦੇਖੋ, ਤ- ਤਕਨੀਕ, ਜਿੱਥੋਂ ਤੱਕ ਤਕਨੀਕੀ ਰੀਜ਼ਨ ਦਾ ਕਾ- ਅਹ ਕਾਰਨ ਹੈ, ਉਹ ਅਸੀਂ ਕਮੇਟੀ ਬਣਾਤੀ ਆ, ਉਹਦੀ ਘੋਖ ਪੜਤਾਲ ਕਰਨ ਲੱਗੇ ਆ ਤੇ ਜਿਹੜੇ ਐਕਸਪਰਟਿਜ਼ ਹੈ ਉਹਦੇ ਉਹ ਬੁਲਾਉਣ ਲੱਗੇ ਆ। ਜਿਵੇਂ ਵੀ ਉਹ ਰਿਪੋਰਟ ਦੇਣਗੇ, ਆਪ ਜੀ ਨੂੰ ਸਬਮਿਟ ਕਰ ਦਿੱਤੀ ਜਾਵੇਗੀ।
ਪਲਾਂਟ ਦੇ ਵੱਲੋਂ ਜਾਂਚ ਲਈ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ ਤੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਚਾਰ ਮੁਲਾਜ਼ਮ ਫਿਲਹਾਲ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ। ਪੁਲਿਸ ਨੇ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਭਰੋਸਾ ਦਿੱਤਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੋਈ ਨਹੀਂ, ਕੰਟਰੋਲ ਰੂਮ ਤੋਂ ਕਾਲ ਆਈ ਸੀ ਰਾਤ, ਬਲਾਸਟ ਵੀ ਉੱਥੇ ਏਅਰ ਹੀਟਰ ਆ, ਉਹਦੇ ਵਿੱਚ ਕੋਈ ਗੈਸ ਬਣਨ ਨਾਲ ਬਲਾਸਟ ਹੋਇਆ, ਅੱਗ ਲੱਗ ਗਈ ਸੀ। ਫਾਇਰ ਬ੍ਰਿਗੇਡ ਨੇ ਆ ਕੇ ਅੱਗ ਬੁਝਾਤੀ ਤੇ ਬਾਕੀ ਵੈਰੀਫਾਈ ਕਰਦੇ ਹਾਂ, ਤਫਤੀਸ਼ ਜੋ ਆਊਗਾ ਦੱਸ ਦਾਂਗੇ।
ਕੋਈ ਡੈਥ ਵੀ ਹੋਈ ਹੈ?
ਡੈਥ ਇੱਕ ਬੰਦੇ ਦੀ ਹੋਈ ਹੈ, ਇਨਫੋਰਮੇਸ਼ਨ ਆਈ ਹੈ।
ਟੋਟਲ ਕਿੰਨੇ ਬੰਦੇ ਝੁਲਸੇ ਜੀ?
ਚਾਰ ਜਾਂ ਪੰਜ।
ਅੱਛਾ, ਅੱਗ ਜ਼ਿਆਦਾ ਵੱਡੀ ਸੀ ਜਿਹੜਾ ਫਾਇਰ?
ਨਹੀਂ, ਜ਼ਿਆਦਾ ਨਹੀਂ ਸੀ, ਫਾਇਰ ਬ੍ਰਿਗੇਡ ਨੇ ਜਦੇ ਬੁਝਾਤੀ।
ਤੇ ਫਿਲਹਾਲ ਕੀ ਅਗਲੇਰੀ ਕਾਰਵਾਈ ਸਰ?
ਕੋਈ ਨਹੀਂ, ਆਪਾਂ ਹੁਣ ਦੇਖਦੇ ਹਾਂ ਇਨਵੈਸਟੀਗੇਸ਼ਨ ਇਨਵੈਸਟੀਗੇਸ਼ਨ ਦੇਖਦੇ ਹਾਂ ਕੀ ਹੁੰਦਾ ਜੀ।
ਜਾਂਚ ਕੀਤੀ ਜਾ ਰਹੀ?
ਜ਼ਿਕਰਯੋਗ ਹੈ ਕਿ ਹਾਦਸਾ ਬਹੁਤ ਹੀ ਦਰਦਨਾਕ ਸੀ ਤੇ ਇੱਕ ਹੋਣਹਾਰ ਮੁਲਾਜ਼ਮ ਨੂੰ ਤਕਨੀਕੀ ਕਾਰਨਾਂ ਦੇ ਕਰਕੇ ਆਪਣੀ ਜਾਨ ਗਵਾਉਣੀ ਪਈ। ਵੇਰਕਾ ਮਿਲਕ ਪਲਾਂਟ ਨੇ ਵੀ ਜਾਂਚ ਲਈ ਕਮੇਟੀ ਦਾ ਗਠਨ ਬੇਸ਼ੱਕ ਕਰ ਦਿੱਤਾ ਹੈ, ਪਰ ਇਸ ਮੌਤ ਪਿੱਛੇ ਜ਼ਿੰਮੇਵਾਰੀ ਤੈਅ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਪੀੜਿਤ ਪਰਿਵਾਰ ਨੂੰ ਇਨਸਾਫ ਮਿਲ ਸਕੇ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕਦੋਂ ਜਾਂਚ ਪੂਰੀ ਹੋਵੇਗੀ ਤੇ ਪੀੜਤਾਂ ਨੂੰ ਕਦੋਂ ਇਨਸਾਫ ਮਿਲੇਗਾ। ਲੁਧਿਆਣਾ ਤੋਂ ਨਵੀਨ ਸ਼ਰਮਾ ਦੇ ਨਾਲ news desk report, P T C news.